lokchetnatv ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਅੱਜ ਗੱਲ ਕਰਾਂਗੇ ਤਿੰਨ ਖੇਤੀ ਕਾਲੇ ਕਾਨੂੰਨਾਂ ਦੀ। 2020 ਦੇ ਵਿੱਚ ਜਦੋਂ ਮੋਦੀ ਸਰਕਾਰ ਨੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਲਈ, ਕਿਸਾਨਾਂ ਦੇ ਲਈ ਤਿੰਨ ਖੇਤੀ ਕਾਲੇ ਕਾਨੂੰਨ ਲੈ ਕੇ ਆਂਦੇ, ਤਾਂ ਇਹ ਜਿਹੜਾ ਵਿਦਰੋਹ ਬੀਜੇਪੀ ਸਰਕਾਰ ਦੇ ਖਿਲਾਫ, ਮੋਦੀ ਹਕੂਮਤ ਦੇ ਖਿਲਾਫ ਇੰਨਾ ਵੱਡਾ ਵਿਆਪਕ ਹੋਇਆ, ਜਿਸ ਦੀ ਅਗਵਾਈ ਪੰਜਾਬ ਦੇ ਕਿਸਾਨਾਂ ਨੇ ਕੀਤੀ। ਪੰਜਾਬ ਦੇ ਹਜ਼ਾਰਾਂ ਕਿਸਾਨ ਜਿਹੜਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਜਾ ਕੇ, ਸਿੰਘੂ ਬਾਰਡਰ ਹੋਵੇ ਚਾਹੇ ਹੋਰ ਜਿੰਨੇ ਵੀ ਬਾਰਡਰ ਸੀਗੇ ਦਿੱਲੀ ਦੇ ਆਲੇ ਦੁਆਲੇ, ਟਿੱਕਰੀ ਬਾਰਡਰ ਦੇ ਉੱਤੇ ਬੈਠ ਕੇ ਜਾ ਕੇ ਕਰੀਬ ਕਰੀਬ 1.75 ਸਾਲ ਇਹ ਜਿਹੜਾ ਸੰਘਰਸ਼ ਚੱਲਿਆ, ਲੰਮਾ ਸਮਾਂ ਇਹ ਸੰਘਰਸ਼ ਚੱਲਿਆ। ਉੱਥੇ ਇਸੇ ਸਮੇਂ ਦੌਰਾਨ ਬਹੁਤ ਸਾਰੀਆਂ ਦਿੱਕਤਾਂ ਦਾ ਕਿਸਾਨਾਂ ਨੂੰ ਸਾਹਮਣਾ ਵੀ ਕਰਨਾ ਪਿਆ, ਪਰ ਉੱਥੇ ਹਨੇਰੀ ਚੱਲੀ, ਉੱਥੇ ਧੁੱਪ ਆਈ, ਉੱਥੇ ਸਰਦੀ ਆਈ, ਉੱਥੇ ਹਰ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਿਸਾਨਾਂ ਨੇ ਬੜੇ ਆਪਣੇ ਹੌਸਲੇ ਦੇ ਨਾਲ, ਆਪਣੇ ਅਕੀਦੇ ਦੇ ਨਾਲ, ਆਪਣੇ ਉਸ ਪਰਮਪਿਤਾ ਪ੍ਰਮਾਤਮਾ ਦੇ ਭਾਣੇ ਦੇ ਅੰਦਰ ਰਹਿ ਕੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਦੇ ਬਾਰਡਰਾਂ ਦੇ ਉੱਤੇ ਇਹ ਜਿਹੜਾ ਲੰਮਾ ਸਮਾਂ ਸੰਘਰਸ਼ ਚਲਾਇਆ। ਇਹ ਗੱਲ ਵੱਖਰੀ ਹੈ ਕਿ ਇਸ ਲੰਮੇ ਸੰਘਰਸ਼ ਦੌਰਾਨ ਕਰੀਬ 750 ਦੇ ਜਿਹੜੇ ਕਿਸਾਨਾਂ ਦੀ ਸ਼ਹਾਦਤ ਵੀ ਹੋਈ, ਉੱਥੇ ਵੱਖ-ਵੱਖ ਤਰੀਕਿਆਂ ਦੇ ਨਾਲ ਕਿਸਾਨਾਂ ਦੀ ਮੌਤ ਵੀ ਹੋਈ। ਸੋ ਇਹ ਬਹੁਤ ਵੱਡਾ ਕਿਸਾਨੀ ਸੰਘਰਸ਼ ਨੂੰ ਇੱਕ ਦੁੱਖ ਸੀ, ਇੱਕ ਜਿਹੜਾ ਇੱਕ ਡਰਾਬੈਕ ਸੀ ਕਿ ਉਹਨੂੰ ਆਪਣੇ ਇਸ ਸੰਘਰਸ਼ ਦੇ ਦੌਰਾਨ ਕਈ ਆਪਣੇ ਕਿਸਾਨ ਸਾਥੀ ਗਵਾਉਣੇ ਪਏ। ਔਰ ਜਿੱਥੋਂ ਤੱਕ ਕਿਸਾਨ ਔਰਤਾਂ ਦੀ ਗੱਲ ਕਰੀਏ, ਬੀਬੀਆਂ ਦੀ ਗੱਲ ਕਰੀਏ, ਮਾਤਾਵਾਂ ਦੀ ਗੱਲ ਕਰੀਏ, ਉਹਨਾਂ ਨੇ ਵੀ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਡਟੇ ਰਹੇ, ਖੜੇ ਰਹੇ ਔਰ ਉੱਥੇ ਲੰਗਰ ਚੱਲਦੇ ਰਹੇ। ਉੱਥੇ ਜਿਹੜੇ ਵੀ ਆਉਣ ਜਾਣ ਵਾਲੇ, ਈਵਨ ਕਿਸਾਨਾਂ ਤੋਂ ਇਲਾਵਾ, ਸੰਘਰਸ਼ਸ਼ੀਲ ਲੋਕਾਂ ਤੋਂ ਇਲਾਵਾ ਵੀ ਜਿਹੜੇ ਲੋਕ ਆਲੇ ਦੁਆਲੇ ਦੇ ਦੂਰ ਦੁਰਾਡੇ ਤੋਂ ਚੱਲ ਕੇ ਉੱਥੋਂ ਤੋਂ ਲੰਘਦੇ ਸੀ, ਉਹਨਾਂ ਨੂੰ ਵੀ ਮਤਲਬ ਹਰ ਤਰੀਕੇ ਦਾ ਜਿਹੜਾ ਲੰਗਰ ਤਿੰਨੇ ਟਾਈਮ ਨਿਰੰਤਰ ਵਰਤਦਾ ਰਿਹਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇਸ ਗੱਲ ਦੀ ਤੌਫੀਕ, ਇਸ ਗੱਲ ਦੀ ਤਾਕਤ, ਇਸ ਗੱਲ ਦੀ ਹਿੰਮਤ ਦਿੱਤੀ ਹੈ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਨਾਲ ਨਾਲ ਜਿਹੜੀ ਲੰਗਰ ਪ੍ਰਥਾ ਗੁਰੂ ਨਾਨਕ ਸਾਹਿਬ ਨੇ ਆਪਣੇ 20 ਰੁਪਈਆਂ ਦੇ ਨਾਲ ਸ਼ੁਰੂ ਕੀਤੀ ਸੀ, ਉਹ ਨਿਰੰਤਰ ਜਿਹੜਾ 24 ਘੰਟੇ ਉੱਥੇ ਲੰਗਰ ਚੱਲਦਾ ਰਹਿੰਦਾ ਸੀ। ਉਹਦੇ ਵਿੱਚ ਚਾਹੇ ਪਕੌੜਿਆਂ ਦੀ ਗੱਲ ਹੋਵੇ, ਚਾਹੇ ਜਲੇਬੀਆਂ ਦੀ ਗੱਲ ਹੋਵੇ, ਚਾਹੇ ਖੀਰ ਦੀ ਗੱਲ ਹੋਵੇ, ਚਾਹੇ ਦਾਲ ਰੋਟੀ ਦੀ ਗੱਲ ਹੋਵੇ, ਚਾਹੇ ਸਬਜ਼ੀ ਦੀ ਗੱਲ ਹੋਵੇ, ਈਵਨ ਜਿੰਨੇ ਵੀ ਤਿੱਥ ਤਿਉਹਾਰ, ਜਿੰਨੇ ਸਮਾਗਮ, ਜਿੰਨੇ ਉੱਥੇ ਗੁਰਪੁਰਬ ਵਗੈਰਾ ਵੀ ਆਏ, ਜਿੰਨੇ ਧਾਰਮਿਕ ਸਮਾਗਮ ਵੀ ਆਏ, ਉਹਨਾਂ ਵੇਲੇ ਵੀ ਵਿਸ਼ੇਸ਼ ਤੌਰ ਤੇ ਜਿਹੜੇ ਲੰਗਰ ਦਾ ਇੰਤਜ਼ਾਮ ਕਰਦਾ ਰਿਹਾ। ਤੇ ਇਸ ਸੰਘਰਸ਼ ਦੇ ਦੌਰਾਨ ਕੇਂਦਰੀ ਹਕੂਮਤ ਦੇ ਨਾਲ ਬਹੁਤ ਵਾਰੀ ਕਿਸਾਨ ਆਗੂਆਂ ਦੀ ਜਿਹੜੀ ਮੀਟਿੰਗ ਵੀ ਹੋਈ ਦਿੱਲੀ ਦੇ ਵਿੱਚ, ਪਰ ਉਹਦਾ ਸਿੱਟਾ ਜਿਹੜਾ ਕੱਖ ਵੀ ਨਹੀਂ ਨਿਕਲਿਆ। ਅਖੀਰ ਕਿਸਾਨਾਂ ਦੀ ਜਿੱਤ ਹੋਈ। ਕਿਸਾਨਾਂ ਦੇ ਰੋਹ ਦੇ ਅੱਗੇ, ਕਿਸਾਨਾਂ ਦੇ ਦ੍ਰਿੜਤਾ ਦੇ ਅੱਗੇ ਜਿਹੜੀ ਕੇਂਦਰ ਸਰਕਾਰ ਝੁਕੀ, ਮੋਦੀ ਸਰਕਾਰ ਝੁਕੀ ਤੇ ਉਹਨੇ ਉਹ ਤਿੰਨੇ ਖੇਤੀ ਕਾਲੇ ਕਾਨੂੰਨ ਵਾਪਸ ਲੈਣ ਦਾ ਐਲਾਨ ਕਰਤਾ, ਜਿਸ ਤੋਂ ਬਾਅਦ ਜਿੱਤ ਦੀ ਖੁਸ਼ੀ ਦੇ ਵਿੱਚ ਉੱਥੋਂ ਸਾਰੇ ਕਿਸਾਨ ਦਿੱਲੀ ਦੇ ਬਾਰਡਰਾਂ ਤੋਂ ਰੁਖਸਤ ਹੋ ਕੇ ਪੰਜਾਬ ਦੀ ਧਰਤੀ ਤੇ ਆ ਗਏ। ਔਰ ਇਸ ਗੱਲ ਦਾ ਜਿਹੜਾ ਰੰਜ ਜਿਹੜਾ ਕੇਂਦਰ ਹਕੂਮਤ ਨੂੰ ਇਸ ਗੱਲ ਦਾ ਰਿਹਾ ਕਿ ਇਹ ਜਿਹੜੇ ਖੇਤੀ ਕਾਲੇ ਕਾਨੂੰਨ ਉਹਨਾਂ ਵੱਲੋਂ ਲਿਆਂਦੇ ਗਏ ਸੀ, ਉਹਨਾਂ ਦੀ ਜੇ ਵਿਰੋਧਤਾ ਹੋਈ ਹੈ ਤਾਂ ਉਹਦੀ ਆਵਾਜ਼ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਉੱਠੀ ਹੈ। ਸੋ ਉਹਨਾਂ ਨੇ ਪੰਜਾਬ ਨੂੰ ਇੱਕ ਤਰ੍ਹਾਂ ਦੇ ਨਾਲ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਪੰਜਾਬ ਹੈ, ਇਹ ਸਿੱਖ ਨੇ, ਇਹ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇੱਥੋਂ ਨਾ ਅਸੀਂ ਕਿਸੇ ਨੂੰ ਅਟੈਕ ਕਰਨ ਦਿੰਦੇ, ਕਿਉਂਕਿ ਸਾਨੂੰ ਬਾਬੇ ਨਾਨਕ ਨੇ ਸਿਖਾਇਆ। ਬਾਬੇ ਨਾਨਕ ਦੀ ਬਾਣੀ ਕਹਿੰਦੀ ਹੈ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਹੀ ਕਿਸੇ ਨੂੰ ਡਰਾਉਣਾ ਤੇ ਨਾ ਹੀ ਕਿਸੇ ਦੇ ਖੌਫ ਦੇ ਵਿੱਚ, ਡਰ ਦੇ ਵਿੱਚ ਰਹਿਣਾ। ਇਹ ਸਾਨੂੰ ਜਿਹੜੀ ਸਾਡੇ ਗੁਰੂਆਂ ਨੇ ਸਿੱਖਿਆ ਦਿੱਤੀ ਹੈ, ਆਦੇਸ਼ ਦਿੱਤਾ, ਸਾਨੂੰ ਇਸ ਗੱਲ ਦੀ ਤਾਕਤ ਹਿੰਮਤ ਦਿੱਤੀ ਹੈ। ਸੋ ਇਸ ਗੱਲ ਨੂੰ ਅੱਜ ਕਰੀਬ 5 ਸਾਲ ਹੋ ਗਏ। ਸੋ ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਜਿਹੜਾ ਇੱਕ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਦਿੱਲੀ ਬਾਰਡਰਾਂ ਦੇ ਉੱਤੇ ਅੰਦੋਲਨ ਚੱਲਿਆ, ਉਸ ਦੀ ਪੰਜਵੀਂ ਵਰ੍ਹੇਗੰਢ ਮਨਾਉਣ ਦੇ ਲਈ ਅੱਜ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਤੋਂ ਕਿਸਾਨਾਂ ਨੇ ਜਿਹੜੀ ਇਸ ਦੀ ਆਗਿਆ ਮੰਗੀ, ਪਰਮਿਸ਼ਨ ਮੰਗੀ। ਸੋ ਚੰਡੀਗੜ੍ਹ ਪ੍ਰਸ਼ਾਸਨ ਨੇ ਇਹ ਗੱਲ ਚੰਗੀ ਰਹੀ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਕਿਸਾਨ ਆਗੂਆਂ ਨੂੰ ਇਸ ਕਿਸਾਨੀ ਅੰਦੋਲਨ ਦੇ 5 ਵਰ੍ਹੇ ਪੂਰੇ ਹੋਣ ਤੇ ਉੱਥੇ ਪੰਜਵੀਂ ਸਾਲਗਿਰਾਹ ਮਨਾਉਣ ਦੀ ਜਿਹੜੀ ਆਗਿਆ ਦੇ ਦਿੱਤੀ। ਸੋ ਅੱਜ ਸੈਕਟਰ 43 ਦੇ ਵਿੱਚ ਖੁੱਲ੍ਹੇ ਮੈਦਾਨ ਦੇ ਵਿੱਚ ਜਿਹੜਾ ਦੁਸਹਿਰਾ ਗਰਾਊਂਡ ਹੈ, ਉੱਥੇ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਆਪ ਮੁਹਾਰੇ ਆਪਣੀਆਂ ਗੱਡੀਆਂ ਦੇ ਉੱਤੇ, ਟਰਾਲੀਆਂ ਦੇ ਉੱਤੇ, ਕਾਰਾਂ ਦੇ ਉੱਤੇ, ਟੈਂਪੂਆਂ ਦੇ ਉੱਤੇ, ਟਰੱਕਾਂ ਦੇ ਉੱਤੇ, ਬੱਸਾਂ ਦੇ ਵਿੱਚ ਭਰ ਕੇ ਝੰਡੇ ਲਗਾ ਕੇ ਉਸ ਜਿਹੜਾ ਪ੍ਰੋਗਰਾਮ ਦੇ ਵਿੱਚ, ਸਮਾਗਮ ਦੇ ਵਿੱਚ ਪਹੁੰਚੇ। ਔਰ ਬਹੁਤ ਸਾਰੇ ਕਿਸਾਨਾਂ ਦੇ ਨਾਲ ਗੱਲ ਵੀ ਕੀਤੀ। ਜਦੋਂ ਉੱਥੇ ਮੌਕੇ ਤੇ ਜਾ ਕੇ ਦੇਖਿਆ ਗਿਆ ਤਾਂ ਉੱਥੇ ਲੰਗਰ ਚੱਲ ਰਿਹਾ ਸੀ, ਚਾਹ ਦਾ ਲੰਗਰ ਚੱਲ ਰਿਹਾ ਸੀ, ਕੌਫੀ ਦਾ ਲੰਗਰ ਚੱਲ ਰਿਹਾ ਸੀ, ਪਾਣੀ ਦਾ ਲੰਗਰ ਚੱਲ ਰਿਹਾ ਸੀ, ਪੁਲਾਓ ਦਾ ਲੰਗਰ ਚੱਲ ਰਿਹਾ ਸੀ। ਤਰ੍ਹਾਂ ਤਰ੍ਹਾਂ ਦੇ ਜਿਹੜੇ ਲੋਕ ਦੂਰ ਦੁਰਾਡੇ ਤੋਂ ਆਏ, ਉਹਨਾਂ ਨੂੰ ਖਾਣ ਪੀਣ ਦੀ ਬੰਦੋਬਸਤ ਕਿਸਾਨ ਆਗੂਆਂ ਵੱਲੋਂ ਕੀਤੇ ਗਏ। ਸੋ ਜਦੋਂ ਕਿਸਾਨਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਗੱਲ ਦਾ ਇਨਕਸ਼ਾਫ ਕੀਤਾ ਕਿ ਕੇਂਦਰ ਦੀ ਜਿਹੜੀ ਬੀਜੇਪੀ ਹਕੂਮਤ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਦੋਨੋਂ ਸਰਕਾਰਾਂ ਮਿਲ ਕੇ, ਪੰਜਾਬ ਸਰਕਾਰ ਗੁਪਤ ਏਜੰਡੇ ਰਾਹੀਂ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਪੰਜਾਬ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ ਅਤਿਆਚਾਰ ਕਰ ਰਹੀ ਹੈ। ਸੋ ਇਸ ਗੱਲ ਲਈ ਜਿਹੜੇ ਕਿਸਾਨ ਅੱਜ ਇੱਥੋਂ ਜਿਹੜੀ ਹੁੰਕਾਰ ਭਰਨਗੇ ਔਰ ਜਿਹੜਾ ਚੰਡੀਗੜ੍ਹ ਔਰ ਚੰਡੀਗੜ੍ਹ ਯੂਨੀਵਰਸਿਟੀ ਨੂੰ ਖੋਹਣ ਦਾ ਜਿਹੜਾ ਕੋਝਾ ਯਤਨ ਹੈ BJP ਦਾ, ਉਹਦਾ ਵੀ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਸੋ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਸਮਾਗਮ ਹੈ, ਬੜਾ ਸ਼ਾਂਤੀਪੂਰਨ ਰਿਹਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਕਿਸਾਨ ਇਕੱਠੇ ਹੋਏ। ਸੋ ਉੱਥੇ ਜਿਹੜਾ ਸੁਰੱਖਿਆ ਦੇ ਇੰਤਜ਼ਾਮਾਤ ਸੀ, ਬੜੇ ਵਧੀਆ ਸੀਗੇ ਔਰ ਉਹ ਬਹੁਤ ਸਾਰੇ 2,500-3 ਹਜ਼ਾਰ ਦੇ ਕਰੀਬ ਉੱਥੇ ਜਿਹੜੇ ਪੁਲਿਸ ਫੋਰਸ ਚੰਡੀਗੜ੍ਹ ਦੀ ਲਗਾਈ ਸੀ। ਤੋ ਉੱਥੇ ਜਿਹੜੇ ਸੁਰੱਖਿਆ ਪ੍ਰਬੰਧਾਂ ਦੀ ਨਿਗਰਾਨੀ ਕਰ ਰਹੇ ਜਿਹੜੇ DSP ਸਾਹਿਬ ਸੀਗੇ, ਉਹਨਾਂ ਦੇ ਨਾਲ ਗੱਲ ਕੀਤੀ। ਆਓ ਤੁਸੀਂ ਵੀ ਸੁਣੋ ਉਹਨਾਂ ਨੇ ਇਸ ਅੰਦੋਲਨ ਬਾਰੇ ਕੀ ਕਿਹਾ।
ਡਿਪਟੀ ਸਾਹਿਬ, ਅੱਜ ਜਿਹੜਾ ਸੰਘਰਸ਼ ਦਾ ਅੰਦੋਲਨ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਦਿੱਤਾ ਗਿਆ ਸੀ, ਉਹਦੇ ਸਬੰਧ ਦੇ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਜਿਹੜੇ ਕਿਸਾਨ ਇਕੱਠੇ ਹੋ ਕੇ ਅੱਜ ਸੈਕਟਰ 43 ਦੇ ਮੈਦਾਨ ਦੇ ਵਿੱਚ ਆਏ ਹੈ। ਮੈਂ ਦੇਖ ਰਿਹਾ ਸੀ ਕਿ ਪੁਲਿਸ ਦੇ ਬੜੇ ਪੁਖਤਾ ਪ੍ਰਬੰਧ ਹੈਗੇ ਆ ਔਰ ਜਿਹੜਾ ਸਾਰਾ ਸਿਸਟਮ ਵਧੀਆ ਚੱਲ ਰਿਹਾ। ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਇਹੋ ਜਿਹੀ ਦਿੱਕਤ ਤੇ ਕੋਈ ਨਹੀਂ ਹੈ, ਕਿਉਂਕਿ ਇਹਨਾਂ ਦੇ ਨਾਲ ਆਲਰੇਡੀ ਜਿਹੜੀ ਹੈਗੀ ਹੈ ਪਹਿਲਾਂ ਗੱਲ ਹੋ ਚੁੱਕੀ ਹੈ। ਇਹ ਜਿਹੜਾ ਪੀਸਫੁਲ ਇਹਨਾਂ ਦਾ ਜਿਹੜਾ ਹੈਗਾ 5 ਸਾਲ ਹੋ ਗਏ ਆ ਜਿਹੜੇ ਇਹਨਾਂ ਦੇ ਦਿੱਲੀ ਵਾਲੇ ਮੋਰਚੇ ਨੂੰ, ਤੇ ਉਸ ਦਾ ਜਿਹੜਾ ਹੈਗਾ ਨਾ ਪੀਸਫੁਲੀ ਜਿਹੜਾ ਇਹਨਾਂ ਨੇ ਆਰਗੇਨਾਈਜ਼ ਕਰਨ ਦਾ ਜਿਹੜਾ ਇਹਨਾਂ ਨੇ ਕੀਤਾ ਹੈਗਾ।
ਇਸ ਸਮਾਗਮ ਦੇ ਵਿੱਚ ਕਿੰਨੇ ਕੁ ਜਿਹੜੇ ਮੁਲਾਜ਼ਮ ਡਿਪਿਊਟ ਕੀਤੇ ਆ?
ਇਹਦੇ ਵਿੱਚ ਕੋਈ ਲਗਭਗ 2,500-3 ਹਜ਼ਾਰ ਜਿਹੜਾ ਹੈਗਾ ਅਸੀਂ ਜਿਹੜੀ ਹੈਗੀ ਫੋਰਸ ਜਿਹੜੀ ਹੈਗੀ ਲਗਾਈ ਹੈਗੀ।
ਕਿਸੇ ਕਿਸਾਨ ਵੱਲੋਂ, ਕਿਸੇ ਅੰਦੋਲਨਕਾਰੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈ ਇੱਦਾਂ ਦਾ ਕੋਈ ਸਿਸਟਮ।
ਇਹ ਗੱਲ ਤਾਂ ਠੀਕ ਹੈ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਸੀ, ਤੇ ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਜਾਂ ਲੰਬਾ ਚੱਲੂਗਾ?
ਨਹੀਂ, ਇੱਕ ਦਿਨ ਦਾ ਹੀ ਇਹਨਾਂ ਦਾ ਪ੍ਰੋਗਰਾਮ ਹੈ, ਇੱਕ ਦਿਨ ਦੀ ਕਾਲ ਸੀਗੀ। ਇੱਕ ਦਿਨ ਅਸੀਂ ਜਿਹੜਾ ਹੈਗਾ ਮਨਾਉਣਾ ਚਾਹੁੰਦੇ ਹਾਂ ਜਿਹੜੀ ਇਹਦੀ ਐਨੀਵਰਸਰੀ ਜਿਹੜੀ ਹੈਗੀ ਹੈ 5 ਸਾਲ ਦੀ, ਤੇ ਉਹੀ ਸੀਗਾ।
ਅਗਰ 5 ਸਾਲ ਦੀ ਐਨੀਵਰਸਰੀ ਇੱਕ ਦਿਨ ਦੀ ਮਨਾਉਂਦੇ ਆ, ਅਗਰ ਇਹਨੂੰ ਲੈਂਥੀ ਕੀਤਾ, ਲੌਂਗ ਟਾਈਮ ਲੈ ਕੇ ਜਾਂਦੇ ਆ, ਰੈਗੂਲਰ ਕਰਦੇ ਆ, ਕੰਟੀਨਿਊ ਕਰਦੇ ਆ, ਤੇ ਫਿਰ?
ਨਹੀਂ, ਜੇ ਕੰਟੀਨਿਊ ਕਰਦੇ ਆ ਤੇ ਸਾਡੇ ਕੋਲ ਅਰੇਂਜਮੈਂਟ ਹੈਗਾ ਇਸ ਚੀਜ਼ ਦਾ ਹੈਗਾ।
ਜਾਣੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, ਕਿਸੇ ਵੀ ਅੰਦੋਲਨਕਾਰੀ ਤੋਂ ਕੋਈ ਪ੍ਰੋਬਲਮ
ਨਹੀਂ? ਨਹੀਂ, ਫਿਲਹਾਲ ਕੋਈ ਨਹੀਂ ਇੱਦਾਂ ਦਾ।
Thank you, ਮਿਹਰਬਾਨੀ।
ਆਹ ਜਿਹੜਾ ਅੰਦੋਲਨ ਹੈ, ਅੱਜ ਇੱਕ ਦਿਨ ਦਾ ਜਿਹੜਾ ਪ੍ਰੋਗਰਾਮ ਇਹਨਾਂ ਨੇ ਸਾਲਗਿਰਾ ਸੰਯੁਕਤ ਕਿਸਾਨ ਮੋਰਚਾ ਦੇ ਦਿੱਤੇ ਕਾਲ ਦੇ ਉੱਤੇ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ ਮਨਾਈ ਹੈ, ਬੜਾ ਸ਼ਾਂਤੀਪੂਰਵਕ ਰਿਹਾ ਇਹ ਪ੍ਰੋਗਰਾਮ। ਇਹ ਜਿਹੜੀ ਸਾਡੀ ਅੱਜ ਦੀ ਇਸ ਚੈਨਲ ਦੀ ਪੇਸ਼ਕਸ਼ ਤੁਹਾਨੂੰ ਕਿਹੋ ਜਿਹੀ ਲੱਗੀ, ਤੁਸੀਂ ਆਪਣੇ ਵਿਚਾਰ, ਵੱਡਮੁੱਲੇ ਵਿਚਾਰ ਇਸ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੇ ਪ੍ਰੋਗਰਾਮ ਫੇਰ ਤੁਹਾਨੂੰ ਕਿਸੇ ਹੋਰ ਪ੍ਰੋਗਰਾਮ ਦੇ ਨਾਲ, ਕਿਸੇ ਹੋਰ ਸਬਜੈਕਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।